ਮੈਂ ਪੰਜਾਬ ਬੋਲਦਾ ਹਾਂ। ਮੈਂ ਅਬਦਾਲੀ ਵੇਖਿਆ, ਮੈਂ ਨਾਦਰ ਸ਼ਾਹ ਵੇਖਿਆ, ਮੈਂ ਸੰਤਾਲੀ ਦੇ ਕਤਲੇਆਮ ਵੇਖੇ, ਚੁਰਾਸੀ ਦੀਆਂ ਅੱਗਾਂ ਸਹਾਰੀਆਂ, ਅਠਾਸੀ ਦੀਆਂ ਰਾਤਾਂ ਕਟੀਆਂ ਤੇ ਅੱਜ ਦੋ ਹਜ਼ਾਰ ਪੱਚੀ ਦੇ ਹੜ੍ਹ ਵੀ ਮੇਰੀਆਂ ਨਸਾਂ ਵਿੱਚ ਵਗ ਰਹੇ ਨੇ। ਪਰ ਸੁਣ ਲਓ, ਮੈਨੂੰ ਡੁਬਾ ਕੇ ਕੋਈ ਨਹੀਂ ਰੋਕ ਸਕਦਾ। ਮੈਂ ਉਹ ਧਰਤੀ ਹਾਂ ਜਿੱਥੇ ਖੂਨ ਵੀ ਬੀਜਾਂ ਵਾਂਗ ਉਗਦਾ ਹੈ। ਮੈਂ ਉਹ ਕੌਮ ਹਾਂ ਜੋ ਰੋਟੀ ਵੀ ਵੰਡਦੀ ਹੈ ਤੇ ਜੰਗ ਵੀ ਜਿੱਤਦੀ ਹੈ। ਹੜ੍ਹ ਆਏ ਨੇ, ਆਉਣ ਦਿਓ। ਮੇਰੇ ਹੌਸਲੇ ਨਾ ਕਦੀ ਡੁੱਬੇ ਨੇ, ਨਾ ਡੁੱਬਣਗੇ। ਘਰਾਂ ਵਿੱਚ, ਖੇਤਾਂ ਵਿੱਚ ਪਾਣੀ ਭਰ ਸਕਦਾ ਹੈ, ਪਰ ਮੇਰੀ ਰੂਹ ਵਿੱਚ ਅੱਗ ਅਜੇ ਵੀ ਦਹਿਕਦੀ ਹੈ। ਯਾਦ ਰੱਖੋ, ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ।